Ghuman filling station ਦੇ ਨੇੜੇ ਬੀਤੀ ਰਾਤ ਹੋਈ ਦੋ ਗੁੱਟਾਂ ਦੇ ਵਿੱਚ ਗੋਲੀਬਾਰੀ ਦਾ ਮਾਮਲਾ, ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਦਾ ਬਿਆਨ ਸਾਹਮਣੇ ਆਇਆ। ਕਿਹਾ ਕਿ ਦੋਵਾਂ ਗੁੱਟਾਂ ਨੇ ਇੱਕ ਦੂਜੇ ਨੂੰ ਰੱਖ ਜਿਹੜਾ ਹੈ ਟਾਈਮ ਰੱਖ ਕੇ ਬੰਨਿਆ ਸੀ ਅਤੇ ਕਾਲੇ ਰੰਗ ਦੀ ਵਰਨਾ ਗੱਡੀ ਤੇ ਆਏ ਹੋਏ ਦੂਜੇ ਗੁੱਟ ਦੇ ਜਿਹੜੇ ਹਮਲਾਵਰ ਸੀ Baljinder Billa ਅਤੇ ਗੋਰਾ ਜੀ ਜਿਹੜੇ ਨੇ ਸਫੇਦ ਰੰਗ ਦੀ ਜਿਹੜਾ ਹੈ ਇੰਡੀਵਰ ਗੱਡੀ ਤੇ ਆਏ ਸਨ ਅਤੇ Baljinder Billa ਮੰਡਿਆਲਾ ਨੂੰ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਗੁਰਪ੍ਰੀਤ ਸਿੰਘ ਗੋਰੇ ਵਾਸੀ ਬਰਿਆਰ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ। ਦੋ ਧਿਰਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਇਹ ਸੀਸੀਟੀਵੀ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਗੋਰੇ ਦਾ ਸਾਥੀ ਬਿੱਲਾ ਮੰਡਿਆਲ ਸੀ, ਗੋਰੇ ਦੀ ਡੈੱਡ ਬਾਡੀ ਲੈ ਕੇ ਉਹ ਫਰਾਰ ਹੋਇਆ ਹੈ ਤੇ ਦੋ ਧਿਰਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਸੀ। Batala ਦਾ ਇਹ ਮਾਮਲਾ ਹੈ। ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਡੈੱਡ ਬਾਡੀ ਜਿਹੜੀ ਹੈ ਉਹ ਬਰਾਮਦ ਕਰ ਲਈ ਗਈ। ਦੂਜੀ ਧਿਰ ਦੇ ਬਦਮਾਸ਼ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿਸ ਤਰੀਕੇ ਦੇ ਨਾਲ ਡੈੱਡ ਬਾਡੀ ਲੈ ਕੇ ਜਿਹੜਾ ਹੈ ਉਹ ਫਰਾਰ ਹੋ ਰਹੇ ਨੇ।
ਅੱਜ ਘੁਮਾਣ ਦੇ ਲਾਗੇ ਬਾਬਾ ਫਿਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ firing ਇਨਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦਾ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜ਼ਖਮੀ।
ਹਾਂ, ਉਹ ਵੀ ਪਤਾ ਲੱਗਾ ਇੰਜਰਡ ਆ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ।
ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ ਫਿਰ ਪਤਾ ਲੱਗੂਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ ਜੀ?
ਦੋਨੋਂ ਪਾਸੋਂ ਮਤਲਬ ਕਿ ਜਿਹੜੀ ਬਾਉਸ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ 16 17 ਗੋਲੀਆਂ ਨੇ।
ਇਹ ਲਾਇਸੈਂਸ ਹੀ ਖੋਲ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਜੋ ਅੱਜ ਘੁਮਾਣ ਪੁਲਿਸ ਸਟੇਸ਼ਨ ਦੇ ਵਿੱਚ ਬਾਵਾ ਫਿਲਿੰਗ ਸਟੇਸ਼ਨ ਦੇ ਉੱਤੇ firing ਇਨਸੀਡੈਂਟ ਹੋਇਆ ਹੈ, ਉਸ ਸੰਬੰਧੀ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਪੁਲਿਸ ਨੇ FIR register ਕਰਕੇ ਤਫਤੀਸ਼ ਜਾਰੀ ਕਰ ਦਿੱਤੀ ਹੈ। ਜੋ ਇਹ ਇਨਸੀਡੈਂਟ ਵਿੱਚ ਬਲਜਿੰਦਰ ਸਿੰਘ ਉਰਫ ਬਿੱਲਾ ਵਾਸੀ ਮੰਡਿਆਲਾ ਤੇ ਉਹਦਾ ਸਹਿਯੋਗੀ ਗੁਰਪ੍ਰੀਤ ਸਿੰਘ ਉਰਫ ਗੋਰਾ ਵਾਸੀ ਬਰਿਆਰ, ਜੋ ਕਿ ਐਂਡੇਵਰ ਕਾਰ ਦੇ ਉੱਤੇ ਸੀਗੇ, ਇਹਨਾਂ ਨੇ ਸਮਾਂ ਬੰਨ੍ਹ ਕੇ ਇੱਕ ਆਪਣੇ ਵਿਰੋਧੀ ਗਰੁੱਪ ਦੇ ਨਾਲ ਸਮਾਂ ਬੰਨਿਆ ਸੀਗਾ ਤੇ ਜਿਹੜੇ ਇੱਥੇ ਆਹਮੋ ਸਾਹਮਣੇ ਹੋਏ ਤੇ ਜਿਨ੍ਹਾਂ ਦੇ ਵੱਲੋਂ ਆਪਸ ਵਿੱਚ firing ਕੀਤੀ ਗਈ। ਇਹਦੇ ਵਿੱਚ ਜਿਹੜਾ ਇੱਕ ਗੁਰਪ੍ਰੀਤ ਸਿੰਘ ਗੋਰਾ ਹੈ, ਉਹਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ ਹੈ ਤੇ Baljinder Billa ਜਿਹੜਾ ਹੈ ਉਹ ਵੀ ਜ਼ਖਮੀ ਹੈ ਤੇ ਦੂਜੀ ਜਿਹੜੀ ਧਿਰ ਸੀਗੀ, ਜਿਹੜੀ ਗੱਡੀ ਤੇ ਵਰਨਾ ਤੇ ਆਏ ਸੀਗੇ, ਉਹ ਉੱਥੋਂ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ। ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ Baljinder Billa ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਤਫਤੀਸ਼ ਜਾਰੀ ਹੈ ਤੇ ਜਿਹੜਾ ਵਿਰੋਧੀ ਗੈਂਗ ਹੈ ਉਹਦੇ ਬਾਰੇ ਭਾਲ ਕੀਤੀ ਜਾ ਰਹੀ ਹੈ।